ਪਿੰਡ ਬੂਰੇਵਾਲ ਦੇ ਗੁਰਦੁਆਰਾ ਸਾਹਿਬ ਦੇ GranthiSingh BhaiDilbagSingh ਇੱਕ ਅੰਗਹੀਣ ਸਰੀਰ ਦੇ ਬਾਵਜੂਦ ਗੁਰੂ ਘਰ ਦੀ ਸੇਵਾ ਅਤੇ ਆਪਣੇ ਪਰਿਵਾਰ ਦੇ ਗੁਜ਼ਾਰੇ ਦੇ ਲਈ ਸੰਘਰਸ਼ ਦੀ ਅਜਿਹੀ ਮਿਸਾਲ ਪੇਸ਼ ਕਰ ਰਹੇ ਨੇ ਜੋ ਹਰ ਦਿਲ ਨੂੰ ਛੂਹ ਜਾਂਦੀ ਹੈ। ਗੁਰੂ ਦੀ ਬਾਣੀ ਦੀ ਸੇਵਾ ਦੇ ਨਾਲ-ਨਾਲ ਉਹ ਈ ਰਿਕਸ਼ਾ ਚਲਾਉਂਦੇ ਨੇ ਤਾਂ ਜੋ ਆਪਣੀ ਬਜ਼ੁਰਗ ਮਾਂ, ਪਤਨੀ ਅਤੇ ਦੋ ਬੱਚਿਆਂ ਦਾ ਉਹ ਪਾਲਣ ਪੋਸ਼ਣ ਕਰ ਸਕਣ। ਪਰ ਇਹ ਸਭ ਦੇ ਵਿਚਕਾਰ ਉਹਨਾਂ ਦੀ ਚੜ੍ਹਦੀ ਕਲਾ ਅਤੇ ਗੁਰੂ ਦੇ ਭਾਣੇ ਦੇ ਵਿੱਚ ਰਹਿਣ ਦਾ ਜਜ਼ਬਾ ਸੱਚਮੁੱਚ ਹੀ ਇੱਕ ਪ੍ਰੇਰਣਾਦਾਇਕ ਹੈ। ਗੱਲ ਕਰੀਏ ਤਾਂ BhaiDilbagSingh ਜੋ ਕਿ ਸਰੀਰਕ ਤੌਰ ਦੇ ਉੱਤੇ ਅੰਗਹੀਣ ਨੇ, ਪਿੰਡ ਬੂਰੇਵਾਲ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦੀ ਉਹ ਸੇਵਾ ਨਿਭਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਦੇ ਬਦਲੇ ਪਿੰਡ ਵਾਸੀਆਂ ਤੋਂ ਉਹਨਾਂ ਨੂੰ ਹਾੜੀ ਸੌਣੀ ਦੇ ਮੌਕੇ ਸਿਰਫ ਢਾਈ ਸੌ ਰੁਪਏ ਮਿਲਦੇ ਨੇ ਤੇ ਇਸ ਮਾਮੂਲੀ ਜਿਹੀ ਰਕਮ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਕਰਨਾ ਲਗਭਗ ਹੀ ਅਸੰਭਵ ਹੈ ਤੇ ਇਸ ਦੇ ਲਈ ਉਹ ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਈ ਰਿਕਸ਼ਾ ਚਲਾਉਂਦੇ ਨੇ। ਇਹ ਸੰਘਰਸ਼ ਉਹਨਾਂ ਦੀ ਮਜਬੂਰੀ ਦੀ ਨਹੀਂ, ਸਗੋਂ ਆਤਮ ਸਨਮਾਨ ਅਤੇ ਮਿਹਨਤ ਦੀ ਚੋਣ ਦੀ ਕਹਾਣੀ ਦਰਸਾਉਂਦਾ ਹੈ।
ਮੈਂ ਜੀ ਗੁਰੂ ਘਰ ਸੇਵਾ ਕਰਦਾ, ਇੱਥੇ ਨਗਰ ਹੀ ਪਿੰਡ ਬੂੜੇ ਨੰਗਲ ਹੀ ਗੁਰੂ ਘਰ ਹੈ, ਉਹਦੇ ਵਿੱਚ ਮੈਂ ਸੇਵਾ ਨਿਭਾ ਰਿਹਾ। ਈ ਰਿਕਸ਼ਾ ਜਿਹੜਾ ਹੈ ਮੈਂ ਆਪਣੀ ਕਿਰਤ ਕਮਾਈ ਵਾਸਤੇ, ਘਰ ਨੂੰ ਚਲਾਉਣ ਵਾਸਤੇ ਚਲਾ ਰਿਹਾ, ਕਿਉਂਕਿ ਗੁਰੂ ਘਰ ਦੀ ਜਿਹੜੀ ਸੇਵਾ ਹੈ ਉਹ ਗੁਰੂ ਪਾਤਸ਼ਾਹ ਆਪ ਲੈ ਰਹੇ ਨੇ ਅਤੇ ਸੰਗਤ ਦਾ ਜਿਹੜਾ ਮਾਇਆ ਪੱਖ ਦਾ ਉਹ ਪਹਿਰਾ ਬਹੁਤ ਢਿੱਲਾ, ਇਸ ਕਰਕੇ ਮੈਨੂੰ ਈ ਰਿਕਸ਼ੇ ਦੀ ਮਿਹਨਤ ਜਿਹੜੀ ਉਹ ਮਜ਼ਦੂਰੀ ਕਰਨੀ ਪੈਂਦੀ ਹੈ ਅਤੇ ਇਹ ਅੰਮ੍ਰਿਤ ਵੇਲੇ ਸੇਵਾ ਸੰਭਾਲ ਕਰਕੇ ਗੁਰੂ ਪਾਤਸ਼ਾਹ ਦੇ ਚਰਨ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਅਤੇ ਆਪਣੀ ਕਿਰਤ ਕਮਾਈ 'ਤੇ ਫਿਰ ਚੱਲ ਜਾਈਦਾ, ਕਿਉਂਕਿ ਪਰਿਵਾਰ ਨੂੰ ਚਲਾਉਣ ਵਾਸਤੇ ਮਾਇਆ ਜ਼ਰੂਰੀ ਹੈ ਅਤੇ ਇਸ ਕਰਕੇ ਈ ਰਿਕਸ਼ਾ ਜਿਹੜਾ ਮੈਨੂੰ ਗੁਰੂ ਪੰਥ ਟਰੱਸਟ ਨੇ ਲੈ ਕੇ ਦਿੱਤਾ, ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸੇਵਾ ਕੀਤੀ। ਉਹਨਾਂ ਨੇ ਮੈਨੂੰ ਪੰਜਾਹ ਹਜ਼ਾਰ ਦੀ ਸੇਵਾ ਦਿੱਤੀ ਸੀ ਅਤੇ ਬਟਾਲੇ ਉਹਨਾਂ ਨੇ ਆਪ ਆਣ ਕੇ ਖੁਦ ਈ ਰਿਕਸ਼ਾ ਲੈ ਕੇ ਦਿੱਤਾ, ਨਾਲੇ ਉਹ ਸੇਵਾ ਉੱਥੇ ਦੇ ਕੇ ਗਏ ਅਤੇ ਬਾਕੀ ਉਹਨਾਂ ਕਿਸ਼ਤਾਂ ਕਰਾਤੀਆਂ, ਕਿਉਂਕਿ ਗਰੀਬ ਬੰਦੇ ਲਈ ਪੰਜਾਹ ਹਜ਼ਾਰ ਬਹੁਤ ਵੱਡੀ ਗੱਲ ਹੈ, ਬੜੀ ਤਗੜੀ ਰਕਮ ਹੈ, ਜੁੜਦੀ ਨਹੀਂ। ਅਤੇ ਮੈਂ ਦਿਲੋਂ ਧੰਨਵਾਦ ਹੈ ਉਹਨਾਂ ਦਾ, ਗੁਰੂ ਪੰਥ ਟਰੱਸਟ ਦਾ, ਜਿਨ੍ਹਾਂ ਨੇ ਮੈਨੂੰ ਕਿਰਤ 'ਤੇ ਜੋੜਿਆ ਅਤੇ ਗੁਰੂ ਪਾਤਸ਼ਾਹ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਆਪਣੇ ਚਰਨਾਂ 'ਚ ਜੋੜਿਆ ਹੋਇਆ।
BhaiDilbagSingh ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਹੈ ਗੁਰੂ ਦੇ ਭਾਣੇ ਦੇ ਵਿੱਚ ਰਹਿਣਾ। ਉਹ ਕਹਿੰਦੇ ਨੇ ਕਿ ਮੈਂ ਗੁਰੂ ਦੀ ਸੇਵਾ ਦੇ ਵਿੱਚ ਹਾਂ ਅਤੇ ਗੁਰੂ ਦਾ ਭਾਣਾ ਮੇਰੇ ਲਈ ਸਭ ਕੁਝ ਹੈ। ਮੇਰੀ ਮਿਹਨਤ ਅਤੇ ਸੇਵਾ ਦੇ ਨਾਲ ਮੇਰੇ ਪਰਿਵਾਰ ਦਾ ਗੁਜ਼ਾਰਾ ਹੋ ਜਾਂਦਾ ਹੈ ਅਤੇ ਮੈਂ ਗੁਰੂ ਦੀ ਕਿਰਪਾ ਦੇ ਨਾਲ ਹਮੇਸ਼ਾ ਹੀ ਖੁਸ਼ ਰਹਿੰਦਾ ਹਾਂ। ਉਹਨਾਂ ਦੀ ਇਹ ਚੜ੍ਹਦੀ ਕਲਾ ਅਤੇ ਸਕਾਰਾਤਮਕ ਸੋਚ ਹਰ ਕਿਸੇ ਨੂੰ ਹੀ ਪ੍ਰੇਰਿਤ ਕਰਦੀ ਹੈ। BhaiDilbagSingh ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਗੁਰੂ ਦੇ ਲੜ ਲੱਗਣ ਦੀ ਅਪੀਲ ਕਰਦੇ ਨੇ। ਉਹ ਕਹਿੰਦੇ ਨੇ ਕਿ ਨੌਜਵਾਨ ਸਾਡੇ ਸਮਾਜ ਦਾ ਭਵਿੱਖ ਨੇ ਤੇ ਨਸ਼ਿਆਂ ਦੇ ਵਿੱਚ ਡੁੱਬਣ ਦੀ ਬਜਾਏ ਉਹ ਗੁਰਬਾਣੀ ਨਾਲ ਜੁੜਨ ਅਤੇ ਮਿਹਨਤ ਦੇ ਨਾਲ ਆਪਣੀ ਜ਼ਿੰਦਗੀ ਸਵਾਰਨ। ਗੁਰੂ ਦਾ ਰਾਹ ਸਾਨੂੰ ਸੱਚ, ਸਬਰ ਅਤੇ ਸੇਵਾ ਦੀ ਸਿੱਖਿਆ ਦਿੰਦਾ ਹੈ।
ਮੈਂ ਫੇਸਬੁੱਕ ਚਲਾਉਂਦਾ ਆਮ, ਮੈਂ ਵੀਡੀਓ ਇਹੋ ਜਿਹੀਆਂ ਕੱਢਦਾ ਰਹਿੰਦਾ ਅਤੇ ਟਰੱਸਟਾਂ ਦੇ ਨਾਲ ਵੀ ਵੀ ਫਤਿਹ ਦੀ ਸਾਂਝ ਰੱਖੀ ਦੀ ਹੈ ਅਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਅਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਫਿਰ ਮੈਨੂੰ ਈ ਰਿਕਸ਼ਾ ਲੈ ਦਿੱਤਾ ਸੀ। ਵੇਖੀ ਆਪਣੇ ਸੰਸਾਰ 'ਤੇ ਬਹੁਤ ਤਗੜੇ ਤਗੜੇ ਸਰੀਰ ਹੈ, ਵਿਹਲੇ ਹੈ ਅਤੇ।
ਮੈਂ ਤੇ ਇਹੀ ਬੇਨਤੀ ਕਰਦਾ ਵੀ ਵਿਹਲਾਪਨ ਛੱਡੋ ਤੇ ਅਸੀਂ ਕਿਰਤ ਕਰਦੇ ਹਾਂ, ਤੁਸੀਂ ਵੀ ਕਰੋ। ਨਸ਼ੇ ਦੀ ਗੁਲਤਾਨ ਚੋਂ ਬਾਹਰ ਨਿਕਲੀ। ਅਰਦਾਸ ਦੋਵੇਂ ਟਾਈਮ ਕਰੀਦੀ ਕਿ ਸੱਚੇ ਪਾਤਸ਼ਾਹ ਨੌਜਵਾਨਾਂ ਨੂੰ ਵੀ ਸੋਝੀ ਬਖਸ਼, ਇਹ ਆਪਣੇ ਨਸ਼ੇ ਨੂੰ ਤਿਆਗਣ ਤੇ ਕਿਰਤ ਵੱਲ ਧਿਆਨ ਦੇਣ ਤੇ ਗੁਰਸਿੱਖੀ ਨਾਲ ਜੁੜਨ।
BhaiDilbagSingh ਦੀਆਂ ਗੱਲਾਂ ਦੇ ਵਿੱਚ ਸਮਾਜ ਲਈ ਇੱਕ ਡੂੰਘਾ ਸੁਨੇਹਾ ਵੀ ਹੈ। ਉਹ ਕਹਿੰਦੇ ਨੇ ਕਿ ਲੋਕ ਵਿਆਹਾਂ ਸ਼ਾਦੀਆਂ ਤੇ ਲੱਖਾਂ ਰੁਪਏ ਖਰਚ ਕਰ ਦਿੰਦੇ ਨੇ, ਪਰ ਜਦੋਂ ਗੁਰੂ ਘਰ ਦੇ ਗ੍ਰੰਥੀ ਸਿੰਘਾਂ, ਰਾਗੀਆਂ ਜਾਂ ਫਿਰ ਢਾਡੀਆਂ ਦੀ ਸੇਵਾ ਦੀ ਗੱਲ ਆਉਂਦੀ ਹੈ ਤਾਂ ਲੋਕ ਕਿਰਸ ਕਰਨ ਲੱਗ ਜਾਂਦੇ ਨੇ। ਉਹ ਅਫਸੋਸ ਨਾਲ ਕਹਿੰਦੇ ਨੇ ਕਿ ਕਈ ਵਾਰ ਗੁਰੂ ਘਰ ਦੇ ਵਿੱਚ ਵੀ ਫਟੇ ਹੋਏ ਨੋਟ ਵੀ ਚੜ੍ਹ ਜਾਂਦੇ ਨੇ, ਪਰ ਗੁਰੂ ਦੀ ਸੇਵਾ ਕਰਨ ਵਾਲਿਆਂ ਦੀ ਮਦਦ ਕਰਨ ਦੇ ਲਈ ਲੋਕਾਂ ਦੇ ਦਿਲ ਕਦੇ ਨਹੀਂ ਖੁੱਲਦੇ। BhaiDilbagSingh ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਬਜ਼ੁਰਗ ਮਾਂ, ਪਤਨੀ ਅਤੇ ਦੋ ਬੱਚੇ ਨੇ। ਇਸ ਪਰਿਵਾਰ ਦੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਹੈ ਤੇ ਉਹ ਆਪਣੀ ਸੀਮਤ ਸਰੀਰਕ ਸਮਰੱਥਾ ਦੇ ਬਾਵਜੂਦ ਵੀ ਇਸ ਨੂੰ ਬਖੂਬੀ ਨਿਭਾਉਂਦੇ ਨੇ। ਈ ਰਿਕਸ਼ਾ ਚਲਾਉਣ ਦੇ ਨਾਲ-ਨਾਲ ਗੁਰਦੁਆਰੇ ਦੇ ਵਿੱਚ ਪਾਠ, ਕੀਰਤਨ ਅਤੇ ਹੋਰ ਸੇਵਾਵਾਂ ਦੇ ਵਿੱਚ ਵੀ ਪੂਰੀ ਸ਼ਰਧਾ ਦੇ ਨਾਲ ਉਹ ਹਿੱਸਾ ਲੈਂਦੇ ਨੇ।
ਇਹ ਆ ਵੀ ਚਲੋ ਸਰਕਲ ਚੱਲੀ ਜਾਂਦਾ ਆ ਤੇ ਕਿਸ਼ਤ ਆ ਸੱਤ ਹਜ਼ਾਰ ਸੱਤ ਸੌ ਤੀਹ ਕੁ ਰੁਪਈਏ, ਉਹ ਵੀ ਕੱਢੀ ਦੀ ਹੈ, ਘਰ ਦਾ ਸਰਕਲ ਵੀ ਚਲਾਈਦਾ ਹੈ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਚਲੋ ਚੱਲੇ। ਪਰਿਵਾਰ 'ਚ ਮੇਰੀ ਸਿੰਘਣੀ, ਦੋ ਬੱਚੇ, ਮਾਤਾ ਪਿਤਾ ਹੈ, ਭਰਾ ਹੈ, ਭਰਜਾਈ ਹੈ। ਅਸੀਂ ਇਸ ਗੁਰੂ ਨੇ ਸਾਨੂੰ ਬਖਸ਼ੀ ਬਖਸ਼ਿਸ਼ ਕੀਤੀ ਆ, ਜਿਹਨੇ ਸਾਨੂੰ ਦਾਤ ਦਿੱਤੀ ਆ, ਸਾਡੇ ਘਰ 'ਚ ਖੁਸ਼ੀਆਂ ਬਖਸ਼ੀਆਂ ਨੇ, ਉਹਨੂੰ ਜਦੋਂ ਅਸੀਂ ਆਪਣੇ ਗ੍ਰਹਿ ਵਿਖੇ ਲਿਆਉਣਾ ਹੈ, ਗੁਰੂ ਪਾਤਸ਼ਾਹ ਦੇ ਚਰਨ ਪਵਾਉਣੇ ਨੇ ਤੇ ਪਾਠੀ ਸਿੰਘਾਂ ਕੋਲ ਪਵਿੱਤਰ ਗੁਰਬਾਣੀ ਦਾ ਜਾਪ, ਜਿਨ੍ਹਾਂ ਨੇ ਸਾਨੂੰ ਰੱਬ ਦੀ ਗੱਲ ਸੁਣਾਉਣੀ ਹੈ। ਦੇਖੋ ਜੀ, ਇਹ ਗੁਰੂ ਪਾਤਸ਼ਾਹ ਦੀ ਕਿਰਪਾ। ਮੈਂ ਤੇ ਇੱਥੋਂ ਤੱਕ ਕਹਿਣਾ ਵੀ ਸਾਡੇ ਸੰਸਾਰ 'ਚ ਇੱਦਾਂ ਦੇ ਲੋਕ ਨੇ ਜਿਨ੍ਹਾਂ ਨੇ ਅਜੇ ਤੱਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਹੈਗੇ ਨੇ, ਤੇ ਮੈਂ ਧੰਨਵਾਦ ਕਰਦਾ ਗੁਰੂ ਪਾਤਸ਼ਾਹ ਦਾ ਜਿਨ੍ਹਾਂ ਨੇ ਅਪਾਰ ਕਿਰਪਾ ਦਇਆ ਰਹਿਮਤ ਕਰਕੇ ਤੇ ਮੈਨੂੰ ਇਹ ਸੇਵਾ ਬਖਸ਼ੀ ਹੈ। ਦੋ ਟਾਈਮ ਗੁਰੂ ਪਾਤਸ਼ਾਹ ਦੇ ਦਰਸ਼ਨ ਹੁੰਦੇ ਨੇ, ਦੋ ਟਾਈਮ ਗੁਰੂ ਦੇ ਨਾਮ ਨਾਲ ਜੁੜੀਦਾ, ਸੰਗਤ ਦੇ ਦਰਸ਼ਨ ਹੁੰਦੇ ਨੇ। ਇਹ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਅਵਸਰ ਮਹਾਰਾਜ ਨੇ ਬਖਸ਼ੀ ਹੈ ਕਿ ਤੁਸੀਂ ਚਲੋ ਹੁਣ ਹੋ ਸਕਦਾ ਸਾਡੇ ਮਾੜੇ ਕਰਮ ਹੋਣ ਜਿਸ ਕਰਕੇ ਸਾਨੂੰ ਹੈਂਡੀਕੈਪ ਉਹਨਾਂ ਨੇ ਸੰਸਾਰ ਤੇ ਭੇਜਿਆ ਤੇ ਹੁਣ ਉਹਨਾਂ ਨੂੰ ਸਮਾਂ ਮਿਲਿਆ ਕਿ ਜਿਹੜੇ ਪਾਪ ਕੀਤੇ ਨੇ ਉਹ ਕੱਟੇ ਜਾਣ, ਕਿਉਂਕਿ ਗੁਰੂ ਪਾਤਸ਼ਾਹ ਮੌਕਾ ਦੇ ਰਹੇ ਨੇ, ਮੌਕੇ ਨੂੰ ਸੰਭਾਲਣਾ ਚਾਹੀਦਾ ਹੈ। ਕਹਿੰਦੇ ਸੌ ਕਿਲੋਮੀਟਰ ਮੈਂ ਚਲਾ ਦਿੰਦਾ ਇਹਨੂੰ।
BhaiDilbagSingh ਦੀ ਜ਼ਿੰਦਗੀ ਸਾਡੇ ਸਮਾਜ ਨੂੰ ਇੱਕ ਸਵਾਲ ਛੱਡਦੀ ਹੈ ਕਿ ਅਸੀਂ ਗੁਰੂ ਘਰ ਦੀ ਸੇਵਾ ਕਰਨ ਵਾਲਿਆਂ ਦੀ ਕਦਰ ਕਰਦੇ ਹਾਂ? ਜਿਹੜੇ ਲੋਕ ਗੁਰਬਾਣੀ ਦੇ ਨਾਲ ਸੰਗਤ ਨੂੰ ਜੋੜਦੇ ਨੇ, ਉਹਨਾਂ ਦੀਆਂ ਜ਼ਰੂਰਤਾਂ ਵੱਲ ਸਾਡਾ ਧਿਆਨ ਕਿੰਨਾ ਕੁ ਜਾਂਦਾ ਹੈ? ਉਹਨਾਂ ਦੀ ਇਹ ਅਪੀਲ ਸਾਨੂੰ ਸੋਚਣ ਦੇ ਲਈ ਮਜਬੂਰ ਕਰਦੀ ਹੈ ਕਿ ਸਾਡੀ ਸ਼ਰਧਾ ਅਤੇ ਸਮਰਪਣ ਗੁਰੂ ਘਰ ਦੀ ਸੇਵਾ ਦੇ ਵਿੱਚ ਕਿੰਨਾ ਸੱਚ ਹੈ।
ਮੈਂ ਤੁਹਾਡੇ ਚੈਨਲ ਰਾਹੀਂ ਨੌਜਵਾਨ ਇਹੋ ਪੀੜ੍ਹੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਇੱਕੋ ਗੱਲ ਸੋਚੋ, ਤੁਸੀਂ ਹੁਣ ਅਗਾਂਹ ਜਿਹੜੇ ਨੌਜਵਾਨ ਮਾਂ ਪਿਓ ਨਹੀਂ ਬਣੇ ਜਾਂ ਬਣ ਜਾਣੇ ਨੇ, ਜੇ ਉਹ ਮਾਂ ਪਿਓ ਬਣਨੇ ਉਹਨਾਂ ਦਾ ਇੱਕ ਪੁੱਤਰ ਨਸ਼ੇ ਤੇ ਲੱਗ ਜਾਵੇ, ਵੱਡਾ ਹੋ ਕੇ ਮਾਤਾ ਪਿਤਾ ਨੂੰ ਧੱਕੇ ਮਾਰੇ, ਚੋਰੀਆਂ ਕਰੇ, ਤੇ ਤੁਸੀਂ ਦੱਸੋ ਵੀ ਤੁਹਾਡਾ ਵੀ ਦਿਲ ਦੁਖੀ ਹੋਣਾ ਨਾ ਜਦੋਂ ਮਾਤਾ ਪਿਤਾ ਬਣੇ। ਅੱਜ ਤੁਹਾਡੇ ਮਾਤਾ ਪਿਤਾ ਵਾ, ਉਹ ਵੇਖਦੇ ਸਾਡਾ ਮੁੰਡਾ ਚੋਰੀ ਕਰ ਰਿਹਾ ਹੈ ਜਾਂ ਨਸ਼ਾ ਕਰ ਰਿਹਾ ਹੈ, ਕਿਤੇ ਸੜਕ ਤੇ ਪਿਆ, ਉਹ ਕਿੰਨੇ ਦੁਖੀ ਹੁੰਦੇ ਹੋਣਗੇ ਕਿ ਅਸੀਂ ਇਹਨੂੰ ਜਨਮ ਦਿੱਤਾ ਸੀ, ਪਾਲਿਆ ਪੋਸ਼ਿਆ। ਕਿਉਂਕਿ ਜਿਹੜੀ ਮਾਂ ਹੈ ਨਾ, ਜਦੋਂ ਬੱਚੇ ਨੂੰ ਜਨਮ ਦਿੰਦੀ ਉਹ ਦੋਹਰੇ ਜਨਮ ਹੁੰਦਾ ਉਹਦਾ।
ਉਹਨੇ ਦੋਹਰੇ ਜਨਮ ਲੈਣਾ ਸੰਸਾਰ ਤੇ ਜਦੋਂ ਬੱਚੇ ਨੂੰ ਜਨਮ ਦੇਣਾ। ਤੇ ਜੇ ਬੱਚਾ ਵੱਡਾ ਹੋ ਕੇ ਨਸ਼ੇ ਦੀ ਗੁਲਤਾਨ ਵਿੱਚ ਰੁੜ ਜਾਵੇ ਤੇ ਮਾਤਾ ਪਿਤਾ ਵਾਸਤੇ ਵੱਡਾ ਬਹੁਤ ਜ਼ਿਆਦਾ ਨਹੀਂ ਹੁੰਦਾ। ਇਸ ਕਰਕੇ ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਨੌਜਵਾਨ ਨਸ਼ੇ ਦੀ ਗੁਲਤਾਨ ਚੋਂ ਬਾਹਰ ਆਉਣ, ਗੁਰੂ ਨਾਲ ਜੁੜਨ, ਸਿੱਖੀ ਨਾਲ ਜੁੜਨ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਬਣਨ, ਕਿਉਂਕਿ ਮਾਤਾ ਸਾਹਿਬ ਕੌਰ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਅਸੀਂ ਪੁੱਤਰ ਹੈ, ਵਾਰਸ ਹੈ ਅਸੀਂ ਆਨੰਦਪੁਰ ਦੇ, ਤੇ ਆਨੰਦਪੁਰ ਵਾਪਸੀ ਕਰੀਏ, ਨਸ਼ਿਆਂ ਨੂੰ ਤਿਆਗੀਏ, ਕਿਉਂਕਿ ਸਰਕਾਰ ਵੀ ਆਪਣਾ ਜ਼ੋਰ ਲਾ ਰਹੀ ਹੈ, ਸੰਪਰਦਾਵਾਂ ਵੀ ਆਪਣਾ ਜ਼ੋਰ ਲਾ ਰਹੀਆਂ ਨੇ। ਤੇ ਅਸੀਂ ਵੀ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਗੁਰੂ ਪਾਤਸ਼ਾਹ ਕਿਰਪਾ ਕਰਨ ਤੇ ਨੌਜਵਾਨਾਂ ਨੂੰ ਸੋਝੀ ਬਖਸ਼ਣ ਕਿ ਨਸ਼ੇ ਦੀ ਜਿਹੜੀ ਗੁਲਤਾਨ ਇਹਨੂੰ ਛੱਡ ਕੇ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ, ਗੁਰੂ ਘਰ ਨਾਲ ਜੁੜੀਏ ਤੇ ਸਮਾਜਿਕ ਸੇਵ ਸੇਵਾ ਜਿਹੜਾ ਉਹ ਕਰਨਾ ਵਿੱਚ ਆਰੰਭ ਕਰੀਏ, ਕਿਉਂਕਿ ਸਮਾਜ ਦੀ ਸੇਵਾ ਕਰਾਂਗੇ, ਗੁਰੂ ਨਾਲ ਜੁੜਾਂਗੇ ਤੇ ਸਾਡਾ ਜਿਹੜਾ ਜੀਵਨ ਉਹ ਬਦਲ ਜਾਵੇਗਾ। ਜੇ ਅਸੀਂ ਦੁਬਾਰਾ ਫੇਰ ਉਹੀ ਜੀਵਨ ਖਰਾਬ ਕਰ ਲਿਆ, ਨਸ਼ਿਆਂ ਵਿੱਚ ਹੀ ਸਮਾਂ ਬਤੀਤ ਕਰ ਲਿਆ, ਤੇ ਸਾਡਾ ਸੰਸਾਰ ਤੇ ਆਉਣਾ ਬਹੁਤਾ ਸਫਲ ਨਹੀਂ। ਜੇ ਜੀਵਨ ਸਫਲ ਕਰਨਾ ਹੈ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ, ਨਸ਼ਿਆਂ ਦਾ ਤਿਆਗ ਕਰੋ, ਸੇਵਾ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਵੱਧ ਤੋਂ ਵੱਧ ਪਾਓ, ਸਮਾਜਿਕ ਸੇਵੀ ਬਣ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦਾ ਪਿਆਰ ਖੱਟੀਏ ਤੇ ਮਾਤਾ ਪਿਤਾ ਦੀ ਜਿਹੜੀ ਦੇਖਭਾਲ ਹੈ ਉਹ ਕਰਿਆ ਕਰੀਏ ਤੇ ਗੁਰੂ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਕੇ ਨਸ਼ੇ ਦੇ ਤਿਆਗੀ ਹੋਈਏ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਅਸੀਂ ਦਾਗ ਲੱਗਣ ਤੋਂ ਬਚਾਈਏ, ਨਸ਼ੇ ਤੋਂ ਮੁਕਤ ਹੋ ਕੇ ਆਪਣਾ ਜੀਵਨ ਬਖਸ਼ਿਸ਼ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਤ ਦੇ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਭਾਈ ਦਿਲਬਾਗ ਸਿੰਘ ਦੀ ਕਹਾਣੀ ਸਿਰਫ ਇੱਕ ਵਿਅਕਤੀ ਦੀ ਨਹੀਂ, ਸਗੋਂ ਸਮੁੱਚੇ ਸਮਾਜ ਲਈ ਇੱਕ ਸੁਨੇਹਾ ਹੈ। ਉਹਨਾਂ ਦੀ ਮਿਹਨਤ, ਸੇਵਾ ਅਤੇ ਗੁਰੂ ਦੇ ਭਾਣੇ ਦੇ ਵਿੱਚ ਰਹਿਣ ਦੀ ਭਾਵਨਾ ਸਾਨੂੰ ਸਿੱਖਿਆ ਦਿੰਦੀ ਹੈ ਕਿ ਜ਼ਿੰਦਗੀ ਦੀਆਂ ਮੁਸ਼ਕਲਾਂ ਦੇ ਬਾਵਜੂਦ ਸੱਚ ਅਤੇ ਸੇਵਾ ਦਾ ਰਾਹ ਹੀ ਅਸਲ ਜਿੱਤ ਹੈ। ਆਓ ਅਸੀਂ ਰਲ ਮਿਲ ਕੇ ਗੁਰੂ ਘਰ ਦੀ ਸੇਵਾ ਕਰਨ ਵਾਲਿਆਂ ਦੀ ਮਦਦ ਅਤੇ ਸਨਮਾਨ ਕਰਿਆ ਕਰੀਏ, ਤਾਂ ਜੋ ਸਾਡਾ ਸਮਾਜ ਗੁਰਬਾਣੀ ਦੇ ਸੁਨੇਹੇ ਦੇ ਨਾਲ ਹੋਰ ਵੀ ਮਜ਼ਬੂਤ ਹੋ ਸਕੇ। ਇਹ ਕਹਾਣੀ ਸਾਨੂੰ ਇਹ ਸੋਚਣ ਦੇ ਲਈ ਮਜਬੂਰ ਕਰਦੀ ਹੈ ਕਿ ਗੁਰੂ ਦੀ ਸੇਵਾ ਦੇ ਵਿੱਚ ਜੁਟੇ ਇਹਨਾਂ ਸਿੰਘਾਂ ਦੀ ਮਦਦ ਕਰਨਾ ਸਾਡਾ ਆਪਣਾ ਫਰਜ਼ ਬਣਦਾ ਹੈ। ਆਓ ਮਿਲ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਅਤੇ ਗੁਰੂ ਦੇ ਰਾਹ ਤੇ ਚੱਲਣ ਦੀ ਪ੍ਰੇਰਣਾ ਲਈਏ। ਖਾਸ ਖਬਰ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।